ਪਰਿਓ ਜਾਚਕ ਇਕ ਸਰਨਾ। ਮਿਲੈ ਦਾਨ ਸੰਤ ਰੇਨ, ਜਿਹ ਲਗ ਭੌਜਲ ਤਰਨਾ। ਬਿਨਤ ਕਰੋ ਅਰਦਾਸ, ਸੁਨੋ ਜੇ ਠਾਕੁਰ ਭਾਵੈ। ਦੇਹੋ ਦਰਸ ਮਨ ਚਾਉ, ਭਗਤ ਇਹੋ ਮਨ ਠਹਿਰਾਵੈ। ਬਲਿਓ ਚਿਰਾਗ ਅੰਧਿਆਰ ਮਹਿ, ਸਭ ਕਲ ਉਧਰੀ ਇਕ ਨਾਮ। ਜਨ ਨਾਨਕ ਗੁਰ ਪਾਰ ਬ੍ਰਹਮ, ਤੁਮਰੇ ਸਰਣ ਤੁਮਾਰੀ ਆਸਾ। ਤੁਮ ਹੀ ਸੱਜਣ ਸੁਹੇਲੇ, ਰਾਖੋ ਰਾਖਨ ਹਾਰ ਦਿਆਲਾ। ਨਾਨਕ ਘਰ ਕੇ ਗੋਲੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਭਾਦੁਏ ਭਰਮ ਭੁਲਾਣੀਆਂ, ਦੂਜੈ ਲੱਗਾ ਹੇਤ। ਲੱਖ ਸਿੰਗਾਰ ਬਣਾਇਆ, ਕਾਰਜ ਨਾਹੀ ਕੇਤ। ਭਾਦੁਏ ਭਰਮ ਭੁਲਾਣੀਆਂ, ਦੂਜੈ ਲੱਗਾ ਹੇਤ। ਲੱਖ ਸਿੰਗਾਰ ਬਣਾਇਆ, ਕਾਰਜ ਨਾਹੀ ਕੇਤ। ਜਿਤ ਦਿਨ ਦੇਹ ਬਿਨਸਸੀ, ਤਿਤ ਵੇਲੇ ਕੈਸਨ ਪ੍ਰੇਤ। ਪਕੜ ਚਲਾਇਨ ਦੂਤ ਜਮ, ਕਿਸੇ ਨਾ ਦੇਨੀ ਭੇਤ। ਛੱਡ ਖੜੋਤੈ ਖਿਨੇ ਮਾਹੇ, ਜਿਨ ਸਿਉ ਲੱਗਾ ਹੇਤੁ। ਆਪਾਂ ਸਾਰੇ ਵਡਭਾਗੇ ਹਾਂ ਜੋ ਸਤਿਗੁਰੂ ਪਾਤਸ਼ਾਹ ਮਹਾਰਾਜ ਰਹਿਮਤ ਕਰਕੇ ਆਪਣੇ ਚਰਨਾਂ ਵਿੱਚ ਲੈ ਕੇ ਆਏ ਨੇ। ਮੈਂ ਤਕਰੀਬਨ ਮੰਜੀ ਸਾਹਿਬ ਤੇ ਬੋਲਦਾ ਰਹਿੰਦਾ। ਗੁਰਮੁਖੋ, ਅਸੀਂ ਆਪਣੇ ਆਪ ਗੁਰਦੁਆਰੇ ਨਹੀਂ ਆਉਂਦੇ, ਗੁਰੂ ਕਿਰਪਾ ਕਰੇ ਤੇ ਗੁਰਦੁਆਰੇ ਆਇਆ ਜਾਂਦਾ ਜੇ, ਨਹੀਂ ਤੇ ਕਈ ਵਾਰ ਗੁਰਦੁਆਰੇ ਆ ਕੇ ਵੀ ਆਪਾਂ ਖਾਲੀ ਰਹਿ ਜਾਂਦੇ ਹਾਂ। ਸਤਿਗੁਰੂ ਪਾਤਸ਼ਾਹ ਮਹਾਰਾਜ ਦੀ ਕਿਰਪਾ ਬੇਅੰਤ ਹੈ। ਇਤਿਹਾਸ ਵਿੱਚ ਵਿਦਵਾਨਾਂ ਨੇ ਕਿਰਪਾ ਦੀਆਂ ਕਈ ਕਿਸਮਾਂ ਲਿਖੀਆਂ ਨੇ ਤੇ ਸਾਡੇ ਸਿੱਖ ਧਰਮ ਦਾ ਜਿਹੜਾ ਸੈਂਟਰਲ ਆਈਡੀਆ ਉਹ ਗੁਰੂ ਕਿਰਪਾ ਹੈ। ਜੇ ਕੋਈ ਆਪਾਂ ਨੂੰ ਆਖੇ ਵੀ ਸਿੱਖ ਧਰਮ ਦੀ ਜਿਵੇਂ ਆਪਾਂ ਕਹਿੰਦੇ ਵੀ ਰੀੜ੍ਹ ਦੀ ਹੱਡੀ ਹੈ, ਤੇ ਜੋ ਮੈਂ ਹੁਣ ਤੱਕ ਸਮਝਿਆ ਸਿੱਖ ਧਰਮ ਦੀ ਰੀੜ੍ਹ ਦੀ ਹੱਡੀ ਹੈ ਗੁਰਪ੍ਰਸਾਦ, ਗੁਰੂ ਦੀ ਕਿਰਪਾ। ਆਪਾਂ ਬਾਣੀ 'ਚ ਪੜ੍ਹਦੇ ਹਾਂ, ਗੁਰਪ੍ਰਸਾਦ ਕਿਰਪਾ ਜੇ ਕਰੇ ਨਾਨਕ ਸੰਤ ਸੰਗ ਨਿੰਦਕ ਵੀ ਤਰੇ। ਜੇ ਗੁਰੂ ਕਿਰਪਾ ਕਰਦੇ ਆ, ਮੇਰੇ ਸਾਹਮਣੇ ਭਾਈ ਭੁਪਿੰਦਰ ਸਿੰਘ ਬੈਠੇ ਨੇ ਪੱਟੀ ਵਾਲੇ, ਪੱਟੀ ਦੇ ਲਾਗੇ ਸਰਹਾਲੀ ਪਿੰਡ ਹੈ ਤੇ ਸਰਹਾਲੀ ਵਾਲਿਆਂ ਦਾ ਦੋਹਤਾ ਬਾਬਾ ਬਿਧੀ ਚੰਦ ਚੋਰੀਆਂ ਕਰਦਾ ਸੀ ਕਦੇ। ਜਿਹੋ ਜਿਹੀ ਆਪਾਂ ਸੰਗਤ ਕਰਦੇ ਨਾ, ਉਹੋ ਜਿਹਾ ਰੰਗ ਚੜ੍ਹਦਾ ਹੈ। ਮਾਝੇ ਵਿੱਚ ਦੋ ਪਿੰਡਾਂ ਦੇ ਨਾਮ ਨਾਲ ਲਫ਼ਜ਼ ਲੱਗਦਾ ਚੋਰਾਂ ਵਾਲੇ। ਇੱਕ ਮੇਰਾ ਭੂਰਾ ਪੂਨਾ ਨਗਰ ਹੈ ਚੋਰਾਂ ਵਾਲੇ ਭੂਰੇ, ਇੱਕ ਸਰਹਾਲੀ ਨਗਰ ਜਿਹਨੂੰ ਆਪਾਂ ਕਹਿੰਦੇ ਚੋਰਾਂ ਵਾਲੀ ਸਰਹਾਲੀ। ਲੇਕਿਨ ਉਹਨਾਂ ਦੋ ਨਗਰਾਂ ਵਿੱਚ ਮੌਜੂਦਾ ਜ਼ਮਾਨੇ 'ਚ ਦੋ ਸੰਤ ਹੋਏ, ਸੰਤ ਬਾਬਾ ਤਾਰਾ ਸਿੰਘ ਜੀ ਤੇ ਸੰਤ ਕਰਤਾਰ ਸਿੰਘ। ਦੋਵਾਂ ਦਾ ਨਾਂ ਚੋਰਾਂ ਤੋਂ ਬਦਲ ਕੇ ਸੰਤਾਂ ਵਾਲਾ ਬਣ ਗਿਆ, ਸੰਤਾਂ ਵਾਲੇ ਭੂਰੇ ਤੇ ਸੰਤਾਂ ਵਾਲੀ ਸਰਹਾਲੀ। ਇਹ ਗੱਲ ਵਿੱਚ ਸੁਭਾਵਿਕ ਮੈਂ ਆ ਗਈ, ਟੌਪਿਕ ਨਹੀਂ। ਗੁਰਮੁਖੋ, ਭਾਈ ਅਦਲੀ ਦੀ ਸੰਗਤ ਹੋਈ, ਗੁਰੂ ਨੇ ਕਿਰਪਾ ਕੀਤੀ।